Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਤਾਂ ਜੇਕਰ ਬਾਰਡਰਾਂ ਦੀ ਗੱਲ ਕਰੀਏ ਤਾਂ ਬਾਰਡਰਾਂ ਦੇ ਉੱਤੇ ਜਿਹੜੇ ਸਾਡੇ ਫੌਜੀ ਅਧਿਕਾਰੀ ਨੇ, ਜਿਹੜੇ ਸਾਡੇ ਫੌਜੀ ਵੀਰ ਨੇ, ਉਹ ਹਮੇਸ਼ਾ ਗਸ਼ਤ ਤੇ ਲੱਗੇ ਹੋਏ ਨੇ। ਉਹਨਾਂ ਦੇ ਹੁੰਦਿਆਂ ਅਸੀਂ ਸੁਰੱਖਿਅਤ ਹੈ।
ਸੋ Amritsar ਦੇ ਮੱਖਣਵਿੰਡੀ ਪਿੰਡ ਦੇ ਵਿੱਚ ਅਸੀਂ ਖੜੇ ਹਾਂ, ਜਿੱਥੇ ਦੇਰ ਰਾਤ ਮਿਸਾਈਲ ਦਾ ਇੱਕ ਟੁਕੜਾ ਜ਼ਰੂਰ ਮਿਲਿਆ ਵਾ। ਕੱਲਾ ਮੱਖਣਵਿੰਡੀ ਪਿੰਡ ਹੀ ਨਹੀਂ, ਬਲਕਿ Amritsar ਦਾ ਜੇਠੂਵਾਲ ਪਿੰਡ ਹੈ, ਜਿਸ ਦੀ ਮੱਖਣਵਿੰਡੀ ਤੋਂ ਦੂਰੀ ਕਰੀਬ ਇੱਕ ਕਿਲੋਮੀਟਰ ਹੈ। ਉੱਥੇ ਵੀ ਮੁ- ਅਹ ਜਿਹੜਾ ਮਿਸਾਈਲ ਦਾ ਇੱਕ ਅਹ ਜਿਹੜਾ ਟੁਕੜਾ ਜ਼ਰੂਰ ਮਿਲਿਆ ਵਾ। ਹਾਲਾਂਕਿ ਪੁਲਿਸ ਦੇ ਆਲਾ ਅਧਿਕਾਰੀਆਂ ਨਾਲ ਸਾਡੀ ਗੱਲ ਹੋਈ, ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਦੇਰ ਰਾਤ ਇਸ ਨੂੰ ਆਰਮੀ ਦੇ ਜਵਾਨਾਂ ਵੱਲੋਂ ਹਵਾ ਦੇ ਵਿੱਚ ਹੀ ਡਿਫਿਊਜ਼ ਕੀਤਾ ਗਿਆ। ਸੋ ਉਸ ਤੋਂ ਬਾਅਦ ਜਿਹੜੇ ਟੁਕੜੇ ਜ਼ਰੂਰ ਜਗ੍ਹਾ ਜਗ੍ਹਾ ਤੇ ਡਿੱਗੇ ਆ। ਸੋ ਦੋ ਜਗ੍ਹਾ ਤੇ ਟੁਕੜੇ ਜ਼ਰੂਰ ਮਿਲੇ ਆ। ਆਰਮੀ ਦੇ ਜਵਾਨ ਤੁਸੀਂ ਦੇਖ ਸਕਦੇ ਹੋ, ਆਰਮੀ ਦੇ ਜਵਾਨ ਇਸ ਜਗ੍ਹਾ ਤੇ ਪੁੱਜੇ ਆ, ਪੁਲਿਸ ਦੇ ਆਲਾ ਅਧਿਕਾਰੀ ਪੁੱਜੇ ਆ। ਸੋ ਸਵੇਰੇ ਜਦੋਂ ਦੇਰ ਰਾਤ ਹਨੇਰਾ ਜ਼ਿਆਦਾ ਹੋਣ ਕਰਕੇ ਨਹੀਂ ਪਤਾ ਲੱਗਾ, ਲੇਕਿਨ ਜਦੋਂ ਸਵੇਰੇ ਲੋਕ ਆਪਣੇ ਖੇਤਾਂ ਦੇ ਵਿੱਚੋਂ ਪੁੱਜੇ ਤੇ ਉਹ ਲੋਕਾਂ ਨੂੰ ਇਹ ਅ, ਜਿਹੜਾ ਮਿਸਾਈਲ ਦਾ ਇਹ ਦੇਖਿਆ, ਉਸ ਤੋਂ ਬਾਅਦ ਲੋਕਾਂ ਦੁਆਰਾ ਪੁਲਿਸ ਨੂੰ ਸੂਚਿਤ ਕੀਤਾ ਗਿਆ, ਪੁਲਿਸ ਦੁਆਰਾ ਆਰਮੀ ਨੂੰ ਸੂਚਿਤ ਕੀਤਾ ਗਿਆ, ਆਰਮੀ ਦੇ ਜਵਾਨ ਉਸੇ ਵੇਲੇ ਇਸ ਜਗ੍ਹਾ ਤੇ ਪੁੱਜੇ ਆ। ਸੋ ਤਸਵੀਰਾਂ ਤੁਹਾਨੂੰ ਹੋਰ ਨਜ਼ਦੀਕ ਤੋਂ ਥੋੜੀਆਂ ਜਿਹੀਆਂ ਦਿਖਾਵਾਂਗੇ ਕਿ ਮਿਸਾਈਲ ਦਾ ਇੱਕ ਟੁਕੜਾ ਇਸ ਜਗ੍ਹਾ ਤੇ ਜ਼ਰੂਰ ਪੁੱਜਿਆ, ਅਹ, ਡਿੱਗ- ਡਿੱਗਿਆ ਮਿਲਿਆ ਵਾ। ਮਿਸਾਈਲ ਦਾਗੀ ਗਈ ਸੀ, ਹਵਾ ਦੇ ਵਿੱਚ ਇਸ ਨੂੰ ਡਿਫਿਊਜ਼ ਕੀਤਾ ਗਿਆ। ਸੋ ਸਾਂਸਦ ਜਿਹੜੇ ਸਿੰਘ ਔਜਲਾ ਵੀ ਇਸ ਜਗ੍ਹਾ ਤੇ ਪੁੱਜੇ ਆ। ਅਸੀਂ ਸਾਂਸਦ ਗੁਰਜੀਤ ਸਿੰਘ ਔਜਲਾ ਨਾਲ ਵੀ ਗੱਲ ਕਰਾਂਗੇ। ਆਮ ਲੋਕ ਵੀ ਇਸ ਜਗ੍ਹਾ ਤੇ ਅਹ, ਮੌਜੂਦ ਹੈ, ਲੋਕ ਤੇ ਪੁਲਿਸ ਦੇ ਆਲਾ ਅਧਿਕਾਰੀ ਵੀ ਇਸ ਜਗ੍ਹਾ ਤੇ ਜ਼ਰੂਰ ਪੁੱਜੇ ਹੈ। ਅਸੀਂ
ਨੇ ਕਰਨੀ ਹੈ ਕਿਤੇ ਆਪਣੀ ਕੋਈ- ਕੋਈ ਗੱਲ ਹੋ ਸਕਦੀ ਹੈ। ਸੋ ਮੱਖਣਵਿੰਡੀ ਫੜੇ ਅਹ ਖੜੇ ਹੈ, ਇੱਥੇ ਕੋਈ ਪਾਰਟ ਡਿੱਗਾ ਹੈ ਰਾਤ ਦਾ, ਕੋਈ ਮਿਜ਼ਾਈਲ ਦਾ ਪਾਰਟ ਹੈ ਜਾਂ ਕੋਈ ਕਿਹੜੀ ਅਹ, ਕੀ ਆਰਟੀਕਲ ਹੈ, ਇਹ ਪੁਲਿਸ ਜਾਂ ਪ੍ਰਸ਼ਾਸਨ ਦੱਸ ਸਕਦਾ। ਮੈਨੂੰ ਇਹਦੇ ਬਾਰੇ ਟੈਕਨੀਕਲ ਨੌਲੇਜ ਨਹੀਂ ਹੈਗੀ। ਆਰਮੀ ਆਈ ਆ, ਉਹ ਸਾਰੇ ਇੱਥੇ ਇਹਨੂੰ ਡਿਫਿਊਜ਼ ਕਰਨ ਵਾਸਤੇ ਇਹਦੇ ਤੇ ਵਰਕਆਊਟ ਕਰ ਰਹੇ ਨੇ।
ਅਹ ਔਜਲਾ ਸਾਹਿਬ, ਪੁਲਿਸ ਦੇ ਆਲਾ ਅਧਿਕਾਰੀਆਂ ਨਾਲ ਗੱਲ ਹੋਈ, ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਕਿ ਇਸ ਨੂੰ ਹਵਾ ਦੇ ਵਿੱਚ ਹੀ ਡਿਫਿਊਜ਼ ਕੀਤਾ ਗਿਆ ਅਹ ਤੇ ਜਿਹੜੇ ਟੁਕੜੇ ਆ ਉਹ ਇੱਕ ਜੇਠੂਵਾਲ ਪਿੰਡ ਤੇ ਇੱਕ ਇਸ ਜਗ੍ਹਾ ਤੇ ਮਿਲੇ।
ਹੋ ਸਕਦਾ, ਹੋ ਸਕਦਾ, ਮੈਂ ਤੁਹਾਨੂੰ ਕਹਿ ਰਿਹਾ ਨਾ, ਇਹਦੇ ਬਾਰੇ ਮੈਨੂੰ ਨੌਲੇਜ ਨਹੀਂ ਹੈਗੀ। ਟੈਕਨੀਕਲ ਚੀਜ਼ ਤੇ ਤੁਹਾਨੂੰ ਅਹ, ਜਿਹੜਾ ਉੱਥੋਂ ਦੀ ਆਰਮੀ ਉਹ ਦੱਸ ਸਕਦੀ ਹੈ ਇਹ ਹੈ।
ਲੋਕ ਲੋਕਾਂ ਦੇ ਮਨਾਂ ਦੇ ਵਿੱਚ ਦਹਿਸ਼ਤ ਜ਼ਰੂਰ ਹੋਏਗੀ ਇਹ ਘਟਨਾ ਤੋਂ।
ਯਾਰ, ਜਦੋਂ ਘਰ 'ਚ ਦੋ ਜੀ ਲੜ ਜਾਣ, ਉਹਦੀ ਦਹਿਸ਼ਤ ਘਰ 'ਚ ਨਹੀਂ ਜਾਂਦੀ, ਉਹ ਮੂੰਹ ਤੋਂ ਇੱਧਰ ਉੱਧਰ ਕਰਕੇ ਬੈਠੇ ਹੁੰਦੇ, ਉਹ ਤਾਂ ਦੋਵਾਂ ਦੇਸ਼ਾਂ 'ਚ ਜੰਗ ਹੈ। ਪਰ ਮੈਂ ਫਿਰ ਵੀ ਕਹਾਂ, ਪੰਜਾਬੀ ਬਹਾਦਰ ਹੈ। ਮੈਨੂੰ ਬਾਂਹ ਫੜ ਕੇ ਲੈ ਗਏ, ਮੈਨੂੰ ਆਂਹਦੇ ਅਸੀਂ ਤੇ ਸਵੇਰ ਦਾ ਇਹਦੇ ਨਾਲ ਖੇਡਣ ਡਏ ਆ। ਆਹ ਪੰਜਾਬੀ ਆ ਸਾਡੇ। ਐਵੇਂ ਤੁਸੀਂ ਐਵੇਂ ਦਹਿਸ਼ਤ ਇੱਥੇ ਜ਼ਿਆਦਾ ਹੀ ਬਣਾਈ ਜਾਂਦੇ ਆ, ਹੋ ਗਿਆ, ਹੋ ਗਿਆ, ਹੋ ਗਿਆ, ਕੁਝ ਨਹੀਂ ਹੋਇਆ। ਇਹ ਪੰਜਾਬੀ ਉਹਦੇ ਉਹਦੇ ਆਹੋ ਉਹਦੇ ਇੱਥੇ ਖੜੇ।
ਔਜਲਾ ਸਾਹਿਬ, ਇੱਕ ਗੱਲ ਹੋਰ ਕਿ ਅ, ਜੰਗ ਦੇ ਅਜੇ ਕੋਈ ਆਹਟ ਵੀ ਨਹੀਂ ਹੈਗੀ ਔਰ ਬਾਜ਼ਾਰਾਂ ਦੇ ਵਿੱਚ ਕਾਲਾ ਬਾਜ਼ਾਰੀ ਸ਼ੁਰੂ ਹੋ ਗਈ ਹੈ।
ਕਾਲਾ ਬਜ਼ਾਰੀਆਂ ਨੂੰ ਮੇਰੀ ਵਾਰਨਿੰਗ ਹੈ ਤੇ ਮੈਂ ਲੋਕਾਂ ਨੂੰ ਬੇਨਤੀ ਕਰੂੰ, ਇਹਨਾਂ ਦੇ ਚਿਹਰੇ ਪਛਾਣ ਲਓ, ਫੋਟੋਆਂ ਲਾ ਕੇ ਰੱਖ ਲਓ। ਇਹਨਾਂ ਦਾ ਉਹ ਹਾਲ ਕਰਾਂਗੇ, ਜੰਗ ਮੁੱਕਣ ਤੋਂ ਬਾਅਦ ਇਹਨਾਂ ਦਾ ਕਾਰੋਬਾਰ ਛਡਾ ਦਾਂਗੇ। ਮੈਂ ਤੁਹਾਨੂੰ ਗੱਲ ਦੱਸਾਂ, ਇਹ ਬੰਦੇ ਬਣ ਜਾਣ।
ਸੋ ਪਿੰਡ ਦੇ ਲੋਕਾਂ ਨਾਲ ਵੀ ਗੱਲ ਕਰਾਂਗੇ, ਪਿੰਡ ਦੇ ਲੋਕ ਇਸ ਬਾਰੇ ਕੀ ਸੋਚਦੇ ਆ। ਪਿੰਡ ਦੇ ਲੋਕ, ਸਭ ਤੋਂ ਪਹਿਲਾਂ ਤੁਹਾਨੂੰ ਉਹ ਏਰੀਆ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਇੱਕ ਵਾਰੀ ਸਾਰਾ ਏਰੀਆ, ਜਿਸ ਜਗ੍ਹਾ ਤੇ ਮਿਸਾਈਲ ਦਾ ਇੱਕ ਪਾਰਟ ਤੁਹਾਨੂੰ ਨਜ਼ਰ ਆਏਗਾ। ਸੋ ਜਗ੍ਹਾ ਸਾਰਾ ਖੇਤਾਂ ਦੇ ਵਿੱਚ ਮਿਸਾਈਲ ਦਾ ਪਾਰਟ ਜ਼ਰੂਰ ਮਿਲਿਆ ਹੋਇਆ, ਚਾਰੋਂ ਪਾਸੇ ਖੇਤ ਹੈ। ਸੋ ਕਿਸਾਨਾਂ ਦੁਆਰਾ ਜਦੋਂ ਸਵੇਰੇ ਇਸ ਜਗ੍ਹਾ ਤੇ ਪੁੱਜਿਆ ਗਿਆ, ਉਦੋਂ ਉਹਨਾਂ ਨੇ ਦੇਖਿਆ, ਕਿਉਂਕਿ ਰਾਤੀ ਹਨੇਰਾ, ਆਵਾਜ਼ ਜ਼ਰੂਰ ਲੋਕਾਂ ਨੇ ਸੁਣੀ ਸੀ ਧਮਾਕੇ ਦੀ, ਜਿਸ ਤੋਂ ਬਾਅਦ ਲੋਕਾਂ ਦੇ ਮਨਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਜ਼ਰੂਰ ਹੈ। ਭਾਜੀ, ਕੀ ਕਹਿਣਾ ਚਾਹੋਗੇ, ਜਿਹੜਾ ਮੋਬਾਈਲ ਜਿਹੜਾ ਮਿਸਾਈਲ ਦਾ ਇੱਕ ਪਾਰਟ ਇਸ ਜਗ੍ਹਾ ਤੇ ਮਿਲਿਆ, ਇਸ ਦੇ ਨਾਲ ਇੱਕ ਜੇਠੂਵਾਲ ਦੇ ਵਿੱਚ ਵੀ ਮਿਲਿਆ ਵਾ, ਕੀ ਕਹਿਣਾ ਚਾਹੋਗੇ?
ਇਹ ਭਾਜੀ ਰਾਤ ਇੱਕ ਵਜੇ ਦੇ ਕਰੀਬ ਇੱਕ ਤੋਂ ਬਾਅਦ ਇੱਕ ਪੰਜ ਬਲਾਸਟ ਹੋਏ ਆ।
ਹੂੰ
ਸਭ ਤੋਂ ਪਹਿਲਾਂ ਬਲਾਸਟ ਇੱਕ ਵਜੇ ਹੋਇਆ, ਉਸ ਤੋਂ ਬਾਅਦ ਇੱਕ ਤੋਂ ਇੱਕ ਹੋਇਆ, ਜਿਹੜਾ ਨੌ ਇੱਕ ਵੱਜ ਕੇ ਤੇ ਨੌ ਮਿੰਟ ਤੇ ਹੋਇਆ ਨਾ, ਉਸ ਸਮਾਨ ਦੇ ਵਿੱਚ ਬਹੁਤ ਬੜਾ ਬਲਾਸਟ ਹੋਇਆ ਜੀ।
ਹੂੰ
ਤੇ ਉਹ ਉਹਦੇ ਕੰਕਰ ਤੇ ਟਾਈਪ ਜਦੋਂ ਡਿੱਗਿਆ ਨਾ ਮਟੀਰੀਅਲ, ਤੇ ਫਿਰ ਅਸੀਂ ਡਰ ਕੇ ਜਿਹੜੇ ਕੋਠਿਆਂ ਤੋਂ ਥੱਲੇ ਉਤਰ ਗਏ। ਸਵੇਰੇ ਉੱਠ ਕੇ ਤਾਂ ਅਸੀਂ ਉਹਦਾ ਮਟੀਰੀਅਲ ਕੋਠਿਆਂ ਤੋਂ ਲੱਭਿਆ ਤੇ ਕਾਫੀ ਉਹ ਕਿੰਨਾ ਜਿਹੜਾ ਉਹ ਇਕੱਠਾ ਕੀਤਾ। ਬਾਅਦ ਦੇ ਵਿੱਚ ਪਤਾ ਲੱਗਾ ਵੀ ਖੇਤਾਂ ਦੇ ਵਿੱਚ ਇੱਕ ਸੱਤ ਫੁੱਟ ਦਾ ਪੀਸ ਉਹਦਾ ਮਜਾਈਲ ਦਾ ਡਿੱਗਾ। ਉਹ ਸਵੇਰੇ ਅਸੀਂ ਪੱਤਰਕਾਰਾਂ ਨੂੰ ਫੋਨ ਕੀਤਾ, ਫਿਰ ਪੁਲਿਸ ਨੂੰ ਫੋਨ ਕਰਕੇ ਤੇ ਪੁਲਿਸ ਨੇ ਉਹਨੂੰ ਰਿਕਵਰ ਕਰ ਲਿਆ ਜੀ।
ਹੂੰ
ਇਹ ਜਿਹੜਾ ਆ ਇਹ ਨੌ ਵਜੇ ਦੇ ਕਰੀਬ ਪਤਾ ਲੱਗਾ, ਇਹਦਾ ਕਿਸੇ ਨੂੰ ਨਹੀਂ ਪਤਾ।
ਹੂੰ
ਕਾਫੀ ਮਤਲਬ ਲੋਕਾਂ ਦੇ ਵਿੱਚ ਦਹਿਸ਼ਤ ਆ ਅਲੱਗ-ਅਲੱਗ ਪਿੰਡਾਂ ਦੇ ਵਿੱਚ। ਪਰ ਇੱਕ ਚੀਜ਼ ਦੀ ਹੈਰਾਨੀ ਆ ਵੀ ਸਰਕਾਰ ਨੇ ਅਜੇ ਤੱਕ ਜੇ ਮੰਨ ਲਓ ਇਹਨਾਂ ਨੇ ਇਹਨਾਂ ਨੂੰ ਬਲਾਸਟਿਕ ਮਜਾਈਲਾਂ ਨਾਲ ਡਿਫਿਊਜ਼ ਕੀਤਾ ਜਾਂ ਇਹਨਾਂ ਨੂੰ ਨਸ਼ਟ ਕੀਤਾ, ਤੇ ਸਰਕਾਰੀ ਅਧਿਕਾਰੀਆਂ ਵੱਲੋਂ ਇਹਦੀ ਪੁਸ਼ਟੀ ਕਿਉਂ ਨਹੀਂ ਕੀਤੀ ਜਾ ਰਹੀ?
ਹੂੰ
ਸਰਕਾਰ ਦੇ ਅਜੇ ਤੱਕ ਕਿਸੇ ਵੀ ਅਧਿਕਾਰੀ ਵੱਲੋਂ ਇਹ ਦੱਸਿਆ ਨਹੀਂ ਗਿਆ ਵੀ ਫੌਜ ਨੇ ਇਹਨਾਂ ਨੂੰ ਡਿਫਿਊਜ਼ ਕੀਤਾ ਆ ਜਾਂ ਇਹਨਾਂ ਨੂੰ ਰੋਕਿਆ, ਕੀ ਕੀਤਾ। ਇਹ ਇਹਦੇ ਬਾਰੇ ਸਰਕਾਰ ਵੱਲੋਂ ਕੋਈ ਪੁਸ਼ਟੀ ਨਹੀਂ ਕੀਤੀ ਅਜੇ ਤੱਕ।
ਡਰ ਦਾ ਮਾਹੌਲ ਹੈ।
ਬਿਲਕੁਲ ਜੀ, ਪਬਲਿਕ 'ਚ ਡਰ ਦਾ ਮਾਹੌਲ ਹੈ, ਅਲੱਗ-ਅਲੱਗ ਪਿੰਡਾਂ 'ਚ ਸਹਿਮ ਪੈ ਗਿਆ ਸਾਰੇ ਪਿੰਡਾਂ ਦੇ ਵਿੱਚ।
ਸੋ ਪਿੰਡਾਂ ਦੇ ਵਿੱਚ ਡਰ ਦਾ ਮਾਹੌਲ ਜ਼ਰੂਰ ਹੈ, ਸਹਿਮ ਜ਼ਰੂਰ ਹੈ, ਇੱਕ ਪਿੰਡ ਦੇ ਲੋਕ ਡਰੇ ਆ। ਹਾਲਾਂਕਿ ਰਾਤੀ ਇੱਕ ਵਜੇ ਜਦੋਂ ਬਲਾਸਟ ਦੀ ਆਵਾਜ਼ ਲੋਕਾਂ ਨੇ ਸੁਣਾਈ ਦਿੱਤੀ, ਉਸ ਵੇਲੇ ਹਨੇਰਿਆ ਹੋਣ ਕਰਕੇ ਲੋਕਾਂ ਨੂੰ ਨਹੀਂ ਪਤਾ ਲੱਗਾ, ਲੇਕਿਨ ਸਵੇਰੇ ਲੋਕਾਂ ਦੁਆਰਾ ਨੌ ਵਜੇ ਜ਼ਰੂਰ ਇਸ ਨੂੰ ਦੇਖਿਆ ਗਿਆ, ਪੁਲਿਸ ਨੂੰ ਸੂਚਿਤ ਕੀਤਾ ਗਿਆ ਤੇ ਪੁਲਿਸ ਦੁਆਰਾ ਜੇਠੂਵਾਲ ਪਿੰਡ ਚੋਂ ਤੇ ਆਰਮੀ ਦੇ ਜਵਾਨਾਂ ਦੁਆਰਾ ਜਿਹੜਾ ਟੁਕੜਾ ਡਿੱਗਿਆ ਸੀ ਉਹਨੂੰ ਲੈ ਕੇ ਜਾਇਆ ਗਿਆ। ਲੇਕਿਨ ਹੁਣ ਜਿਹੜੇ ਆਰਮੀ ਦੇ ਜਵਾਨ ਇਸ ਜਗ੍ਹਾ ਤੇ ਜ਼ਰੂਰ ਪੁੱਜੇ ਆ ਮੱਖਣ ਮੰਡੀ ਪਿੰਡ ਦੇ ਵਿੱਚ, ਤੇ ਇਸ ਨੂੰ ਵੀ ਹੁਣ ਆਪਣੇ ਕਬਜ਼ੇ 'ਚ ਲੈ ਕੇ ਅੱਗੇ ਦੀ ਜਾਂਚ ਸ਼ੁਰੂ ਕੀਤੀ ਜਾਏਗੀ। ਅਮਿਤ ਸ਼ਰਮਾ, Punjab Tak, Amritsar. ਤੇਰੇ ਕਰਕੇ।